ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਥੋਰਾ। ਰਹਾਉ। ਕੀਤੇ ਕੋ ਮੇਰੇ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਤੂੰ ਦਾਤਾ ਮੰਗਨ ਕੋ ਸਗਲੇ, ਦਾਨ ਦੇ ਪ੍ਰਭ ਭਾਨੈ। ਖਿਨ ਮੈਂ ਅਵਰ ਖਿਨੇ ਮੈਂ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗੰਮ ਅਪਾਰੇ। ਸਾਧ ਸੰਗ ਜੋ ਤੁਮੈ ਮਿਲਾਇਓ, ਤੋ ਸੁਣੀ ਤੁਮਾਰੀ ਬਾਣੀ। ਆਨੰਦ ਪਿਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਵਾਣੀ। ਸਾਧ ਸੰਗ ਜੋ ਤੁਮੈ ਮਿਲਾਇਓ, ਤੋ ਸੁਣੀ ਤੁਮਾਰੀ ਬਾਣੀ। ਆਨੰਦ ਪਿਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਵਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ ਰਹਿਬਰ ਏ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਅਪਾਰ ਮਿਹਰਾਮਤ ਦੇ ਸਦਕਾ ਸਤਿਗੁਰ ਨੇ ਤਰਸ ਕੀਤਾ ਕਿ ਸੰਧਿਆ ਸਮੇਂ ਗੁਰੂ ਮਾਲਕ ਜੀ ਦੀ ਹਜ਼ੂਰੀ ਅੰਦਰ ਬੈਠ ਕੇ ਆਪ ਸੰਗਤ ਨੇ ਗੁਰੂ ਮਾਲਕ ਜੀ ਦੀ ਘਰ ਦੀ ਬਾਣੀ ਸੋਦਰ ਬਾਣੀ ਦੇ ਨਾਲ ਆਪ ਸੰਗਤ ਨੇ ਸੰਗਤੀ ਰੂਪ ਅੰਦਰ ਸਾਂਝ ਪਾਈ। ਸਤਿਗੁਰ ਮਾਲਕ ਦੀ ਕਿਰਪਾ ਕਰਨ, ਮਾਲਕ ਜੀ ਆਪ ਸਭਨਾਂ ਦੀ ਹਾਜ਼ਰੀ ਨੂੰ ਆਪਣੇ ਚਰਨਾਂ ਕਮਲਾਂ ਪਾਸ ਪ੍ਰਵਾਨ ਕਰੇ। ਗੁਰੂ ਮਾਲਕ ਜੀ ਨੇ ਤਰਸ ਕੀਤਾ ਕਿ ਸ਼ੇਖ ਬਾਬਾ ਫਰੀਦ ਜੀ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਆਪਾਂ ਲਗਾਤਾਰ ਵਿਚਾਰ ਕਰਦੇ ਆ ਰਹੇ ਹਾਂ। ਗੁਰੂ ਮਾਲਕ ਜੀ ਦੀ ਮਿਹਰਾਮਤ ਹੋਈ ਕਿ ਅੱਜ ਉਹਨਾਂ ਹੀ ਸ਼ਲੋਕਾਂ ਨੂੰ ਅਗਾਂਹ ਤੋਰਨ ਦਾ ਗੁਰੂ ਮਾਲਕ ਜੀ ਨੇ ਸੁਭਾਗ ਸਮਾਂ ਬਖਸ਼ਿਆ ਹੈ। ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਗੱਲ ਕੀਤੀ ਸੀ ਕਿ ਫਰੀਦਾ ਕੋਠੇ ਮੰਡਪ ਮਾੜੀਆਂ, ਏਤ ਨਾ ਲਾਏ ਚਿੱਤ, ਮਿੱਟੀ ਭਈ ਅਤੋਲਵੀ ਕੋਇ ਨਾ ਹੋਸੀ ਮਿੱਤ। ਮਾਲਕ ਨੇ ਗਾਂਹ ਕਿਰਪਾ ਕੀਤੀ ਤੇ ਸਤਿਗੁਰ ਸਾਨੂੰ ਬੜੇ ਪਿਆਰ ਦੇ ਨਾਲ ਬਾਬਾ ਫਰੀਦ ਜੀ ਨੇ ਅੱਜ ਅਗਲੇ ਸ਼ਲੋਕ ਵਿੱਚ ਕਿਰਪਾ ਕੀਤੀ ਹੈ। ਬਾਬਾ ਜੀ ਮਿਹਰਾਮਤ ਕਰਦੇ ਆ, ਫਰੀਦਾ ਜਿਨੀ ਕੰਮੀ ਨਾਹਿ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੈ ਦਰਬਾਰ। ਅੱਖਰੀ ਅਰਥ ਬਾਬਾ ਫਰੀਦ ਜੀ ਕਹਿੰਦੇ, ਆਪਣੇ ਜੀਵਨ 'ਚ ਕੋਈ ਐਸੇ ਕੰਮ ਨਾ ਕਰ ਬੈਠੀਂ ਜਿਹੜੇ ਕੰਮਾਂ ਕਰਨ ਦੇ ਨਾਲ ਤੈਨੂੰ ਪ੍ਰਮਾਤਮਾ ਦੇ ਘਰ ਦੇ ਵਿੱਚ ਸ਼ਰਮਿੰਦਾ ਹੋਣਾ ਪੈ ਜਾਵੇ। ਬਹੁਤ ਵੱਡੀ ਗੱਲ ਬਾਬਾ ਫਰੀਦ ਜੀ ਨੇ ਸਾਨੂੰ ਸਮਝਾਈ ਹੈ। ਪਹਿਲਾਂ ਤਾਂ ਸਾਨੂੰ ਇਹ ਗੱਲ ਆਪਣੇ ਚਿੱਤ ਵਿੱਚ ਲਿਆਉਣੀ ਪੈਣੀ ਹੈ ਕਿ ਇੱਕ ਨਾ ਇੱਕ ਦਿਨ ਰੱਬ ਦੇ ਨਾਲ ਸਾਡਾ ਸਾਹਮਣਾ ਹੋਣਾ ਹੈ, ਤੇ ਜਿੱਦਣ ਰੱਬ ਨੇ ਪੁੱਛਣਾ ਕਿ ਪੁੱਤਰ, ਦੁਨੀਆ ਵਿੱਚ ਗਿਆ ਸੀ, ਮੈਂ ਮਨੁੱਖ ਤੈਨੂੰ ਬਣਾ ਕੇ ਭੇਜਿਆ ਸੀ, ਮਨੁੱਖ ਬਣ ਕੇ ਤੂੰ ਮਨੁੱਖਾਂ ਵਾਲੇ ਕੰਮ ਕੀਤੇ ਕਿ ਨਹੀਂ ਕੀਤੇ? ਕਿਤੇ ਉਹ ਕੰਮ ਨਾ ਹੋਵੇ ਕਿ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਕੰਮ ਸਮ, ਲੇਖਾ ਰੱਬ ਮੰਗੇਸੀਆਂ ਤੂੰ ਆਹੋ ਕਿਹਰੇ ਕੰਮ। ਕਿਹੜਾ ਕੰਮ ਦੁਨੀਆ 'ਚ ਕਰਨ ਆਇਆ ਸੀ? ਇਹ ਸਾਨੂੰ ਸਵਾਲ ਕਰਨਾ ਪ੍ਰਮਾਤਮਾ ਨੇ, ਤੇ ਅਸੀਂ ਪ੍ਰਮਾਤਮਾ ਨੂੰ ਜਵਾਬ ਦੇਣਾ, ਤੇ ਜਵਾਬ ਸਾਡੇ ਕੋਲ ਕੀ ਹੋਏਗਾ, ਸੋਚਣਾ ਪੈਣਾ। ਕਿਤੇ ਇਹ ਨਾ ਹੋਵੇ ਕਿ ਸਤਿਗੁਰ ਕਹਿੰਦੇ ਕਿ ਖਾਣਾ, ਪੀਣਾ, ਹੱਸਣਾ, ਸੋਣਾ ਵਿਸਰ ਗਿਆ ਹੈ ਮਰਨਾ। ਮੈਂ ਉੱਦਣ ਵੀ ਗੱਲ ਆਖੀ ਕਿ ਜਿਸ ਮਨੁੱਖ ਨੂੰ ਮੌਤ ਚੇਤੇ ਹੋਏਗੀ ਤੇ ਉਹਨੂੰ ਰੱਬ ਚੇਤੇ ਰਹਿਣਾ ਹੈ। ਜਿਹਨੂੰ ਰੱਬ ਚੇਤੇ ਰਹੇਗਾ ਤੇ ਉਹਨੂੰ ਮੌਤ ਵੀ ਚੇਤੇ ਰਹਿਣੀ ਹੈ। ਜਿਸ ਬੰਦੇ ਨੇ ਇਹ ਸੋਚ ਲਿਆ ਕਿ ਮੈਂ ਜੀਵਨ ਵਿੱਚ ਆਇਆ, ਮਾਲਕ ਨੇ ਮੈਨੂੰ ਇਹ ਦੇਹੀ ਬਖਸ਼ੀ ਹੈ ਤੇ ਇਸ ਦੇਹੀ ਦੇ ਜ਼ਰੀਏ ਪ੍ਰਮਾਤਮਾ ਤੱਕ ਪਹੁੰਚਣਾ, ਇਹਨੂੰ ਘੋੜੀ ਆਖਿਆ ਸਤਿਗੁਰ ਨੇ, ਦੇਹ ਤੇਜਣ ਜੀ ਰਾਮ ਉਪਾਈਆ ਰਾਮ। ਤੇਜਣ ਦਾ ਅਰਥ ਹੁੰਦਾ ਘੋੜੀ। ਮਾਲਕ ਜੀ ਕਹਿੰਦੇ ਇਹ ਘੋੜੀ ਸਰੀਰ ਜਿਹੜਾ ਤੇਰਾ ਨਾ, ਇਹਦੇ ਉੱਪਰ ਆਤਮਾ ਨੇ ਸਫ਼ਰ ਕਰਨਾ ਹੈ ਤੇ ਇਸ ਘੋੜੀ ਦੀ ਬਦੌਲਤ ਆਤਮਾ ਨੇ ਪ੍ਰਮਾਤਮਾ ਤੱਕ ਪਹੁੰਚਣਾ ਹੈ। ਇਹ ਘੋੜੀ ਦਾ ਇੰਨਾ ਕੁ ਵਿੱਚ ਰੋਲ ਹੈ। ਮੇਲ ਸਾਡਾ ਪ੍ਰਮਾਤਮਾ ਨਾਲ ਆਤਮਾ ਦਾ ਹੋਣਾ ਹੈ, ਪਰ ਵਿੱਚ ਘੋੜੀ ਹੋਣੀ ਬੜੀ ਜ਼ਰੂਰੀ ਹੈ। ਹੁਣ ਮੇਰੇ ਮਾਲਕ ਨੇ ਕਿਹਾ ਕਿ ਦੇਖਣਾ ਪੈਣਾ ਕਿ ਪੁੱਤਰ, ਤੂੰ ਇਸ ਸਰੀਰ ਨਾਲ ਕਿਹੜੇ ਕੰਮ ਕੀਤੇ। ਕਿਤੇ ਇਹ ਨਾ ਹੋਵੇ ਕਿ ਪ੍ਰਮਾਤਮਾ ਨੂੰ ਕਹਿਣਾ ਪੈ ਜਾਵੇ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਇੱਕ ਮਨੁੱਖ ਸੀਗਾ, ਉਹਨੂੰ ਬੜੀ ਆਦਤ ਸੀਗੀ, ਚੰਗੀ ਆਦਤ ਵੀ ਕਹਿ ਲਓ। ਕਈਆਂ ਨੂੰ ਆਦਤ ਹੁੰਦੀਆਂ ਨੇ ਕਿ ਆਪਣਾ ਰੋਜ਼ ਦਾ ਉਹਨਾਂ ਨੇ ਦਿਨ ਲਿਖਣਾ ਹੁੰਦਾ ਕਿ ਮੇਰਾ ਦਿਨ ਕਿੱਦਾਂ ਬਤੀਤ ਹੋਇਆ। ਕਿਸੇ ਨੂੰ ਡਾਇਰੀ ਲਿਖਣ ਦੀ ਆਦਤ ਹੁੰਦੀ, ਆਪਣੀ ਜ਼ਿੰਦਗੀ ਲਿਖਣ ਦੀ। ਪਰ ਉਸ ਬੰਦੇ ਨੂੰ ਇਹ ਆਦਤ ਸੀਗੀ ਕਿ ਜਿਹੜੇ ਮੈਂ ਜੀਵਨ ਵਿੱਚ ਇੱਕ ਦਿਨ 'ਚ ਚੰਗੇ ਕੰਮ ਕਰਦਾ, ਕੋਈ ਨੇਕੀ ਕਰਦਾ, ਉਹ ਨੇਕੀ ਲਿਖਣੀ ਉਹਨੇ ਕਾਪੀ ਦੇ ਉੱਤੇ ਕਿ ਅੱਜ ਮੈਂ ਆਹ ਦਾਨ ਕੀਤਾ, ਅੱਜ ਮੈਂ ਆਹ ਪੁੰਨ ਕੀਤਾ, ਅੱਜ ਮੈਂ ਉਹਦਾ ਭਲਾ ਕੀਤਾ, ਅੱਜ ਮੈਂ ਦੂਜੇ ਦਾ ਭਲਾ ਕੀਤਾ। ਉਹਨੇ ਨੇਕੀ ਲਿਖ ਲੈਣੀ ਹੈ।
ਚੰਗੀ ਗੱਲ ਆ ਕਿ ਆਪਣੀ ਨੇਕੀ ਨੂੰ ਲਿਖਣਾ, ਪਰ ਕਈ ਵਾਰ ਕੀ ਹੁੰਦਾ ਕਿ ਚੰਗੇ ਗੁਣਾਂ ਦਾ ਬੰਦੇ ਨੂੰ ਹੰਕਾਰ ਹੋ ਜਾਂਦਾ ਹੈ। ਹੁਣ ਜਿਉਂ-ਜਿਉਂ ਕਿਤਾਬਾਂ ਭਰਦੀਆਂ ਗਈਆਂ, ਕਾਪੀਆਂ ਭਰਦੀਆਂ ਗਈਆਂ, ਉਹਦੇ ਮਨ ਵਿੱਚ ਇਹ ਆਉਂਦਾ ਰਿਹਾ ਕਿ ਮੇਰੇ ਵਰਗਾ ਤਾਂ ਚੰਗਾ ਬੰਦਾ ਦੁਨੀਆ 'ਚ ਕੋਈ ਨਹੀਂ ਹੈ। ਜਿੰਨੇ ਕੁ ਨੇਕੀਆਂ ਮੈਂ ਕਰ ਲਈਆਂ, ਕਿਤਾਬਾਂ ਮੈਂ ਭਰਤੀਆਂ, ਰੱਬ ਦੇ ਘਰ ਵਿੱਚ ਸਦਾ ਹੀ ਪ੍ਰਵਾਨ ਆ ਮੈਂ ਤਾਂ। ਇੱਕ ਕਾਪੀ ਖਾਲੀ ਹੁੰਦੀ, ਦੂਜੀ ਲਿਖਣ ਬਹਿ ਜਾਂਦਾ, ਉਹਦੇ ਵਿੱਚ ਲਿਖ ਦਿੰਦਾ, ਤੀਜੀ ਲਿਖਣ ਬਹਿ ਜਾਂਦਾ। ਇੱਦਾਂ ਹੀ ਲਿਖ ਲਿਖ ਉਹਨੇ ਬਹੁਤ ਕਾਪੀਆਂ ਭਰਤੀਆਂ ਜੀ। ਇੱਕ ਦਿਨ ਕੀ ਹੋਇਆ ਕਿ ਰਾਜੇ ਨੇ ਐਲਾਨ ਕਰਤਾ ਕਿ ਸਾਡੇ ਇਲਾਕੇ ਵਿੱਚ ਕੋਈ ਐਸਾ ਬੰਦਾ ਹੈ ਜਿਸ ਬੰਦੇ ਨੇ ਬਹੁਤ ਨੇਕੀਆਂ ਕੀਤੀਆਂ ਹੋਵੇ, ਬਹੁਤ ਚੰਗੇ ਕੰਮ ਕੀਤੇ ਹੋਵੇ, ਤੇ ਉਹਨੂੰ ਮੈਂ ਇਨਾਮ ਦੇਣਾ ਹੈ। ਹੁਣ ਇਹਦੇ ਮਨ ਵਿੱਚ ਆਇਆ ਕਿ ਜਿੰਨੀਆਂ ਨੇਕੀਆਂ ਮੈਂ ਕੀਤੀਆਂ ਤੇ ਦੁਨੀਆ 'ਚ ਹੋਣਾ ਹੀ ਕੋਈ ਨਹੀਂ ਹੈ। ਕਾਪੀਆਂ ਦੀ ਕਾਪੀਆਂ ਭਰੀਆਂ ਹੋਈਆਂ ਨੇ, ਕਾਪੀਆਂ ਚੱਕੀਆਂ ਜੀ, ਗੱਡੇ ਤੇ ਲੱਦੀਆਂ ਤੇ ਤੁਰ ਪਿਆ ਰਾਜੇ ਵੱਲ ਨੂੰ। ਕਿ ਰਾਜੇ ਨੂੰ ਕਹੂੰਗਾ, ਇੱਕ ਹੁੰਦੀ ਤੇ ਤੈਨੂੰ ਮੈਂ ਦੱਸਦਾ, ਤੇ ਮੈਂ ਤਾਂ ਕਾਪੀਆਂ ਦੀ ਕਾਪੀਆਂ ਭਰੀਆਂ ਬੈਠਾ, ਆਪਣੇ ਜੀਵਨ 'ਚ ਇੰਨੀਆਂ ਨੇਕੀਆਂ, ਇੰਨੇ ਪੁੰਨ, ਇੰਨੇ ਦਾਨ ਕਰ ਦਿੱਤੇ ਆ ਮੈਂ, ਮੇਰੇ ਮੁਕਾਬਲੇ 'ਚ ਕੌਣ ਆਉਣਾ ਆ? ਰਾਜੇ ਨੇ ਖੁਸ਼ ਹੋ ਕੇ ਮੈਨੂੰ ਇਨਾਮ ਦੇਣਾ ਆ। ਤੁਰ ਪਿਆ ਜੀ। ਰਾਹ ਵਿੱਚ ਭੁੱਖ ਲੱਗੀ ਇਹਨੂੰ, ਜਿਹੜੀਆਂ ਰੋਟੀਆਂ ਘਰ ਤੋਂ ਦੋ ਬੰਨ੍ਹ ਕੇ ਲਿਆਇਆ ਸੀਗਾ, ਖੂਹ ਦੇ ਕੋਲ ਬੈਠ ਕੇ ਖਾਣ ਲੱਗਾ। ਇੰਨੇ ਨੂੰ ਇੱਕ ਕੁੱਤੀ ਆਪਣੇ ਬੱਚਿਆਂ ਸਮੇਤ ਇਹਦੇ ਕੋਲ ਆਈ। ਇਹਦੇ ਦਿਮਾਗ ਵਿੱਚ ਆਇਆ ਕਿ ਰਾਜੇ ਦੇ ਦਰਬਾਰ ਵਿੱਚ ਜਾਣਾ, ਉਹਨੇ ਖਾਣ ਪੀਣ ਨੂੰ ਬਹੁਤ ਕੁਛ ਦੇਣਾ ਆ, ਐਵੇਂ ਦੋ ਰੋਟੀਆਂ ਮੈਂ ਕਿਉਂ ਖਾਣੀਆਂ, ਇਹ ਦੋ ਰੋਟੀਆਂ ਵੀ ਮੈਂ ਇਸ ਕੁੱਤੇ ਨੂੰ ਪਾ ਦਿਆਂ, ਉਹਦੇ ਬੱਚੇ ਖਾ ਲੈਣਗੇ। ਇਹਨੇ ਦੋ ਰੋਟੀਆਂ ਤੋੜੀਆਂ ਜੀ, ਕੁੱਤੀ ਨੂੰ ਪਾ ਦਿੱਤੀਆਂ, ਉਹਦੇ ਬੱਚੇ ਖਾ ਗਏ ਜੀ। ਤੁਰ ਪਿਆ ਖੁਸ਼ੀ ਖੁਸ਼ੀ ਕਿ ਰਾਜੇ ਦੇ ਦਰਬਾਰ ਵਿੱਚ ਪਹੁੰਚਣਾ ਹੈ ਤੇ ਰਾਜੇ ਨੇ ਇਨਾਮ ਦੇਣਾ ਮੇਰੀ ਨੇਕੀਆਂ ਤੋਂ ਖੁਸ਼ ਹੋ ਕੇ। ਇਹਦੀ ਵਾਰੀ ਆਈ ਜੀ, ਕਹਿੰਦੇ, ਹਾਂਜੀ, ਤੁਸੀਂ ਕੋਈ ਨੇਕੀ ਕੀਤੀ ਹੈ? ਉਹ ਕਹਿੰਦਾ, ਮੈਂ ਗੱਡਾ ਭਰ ਕੇ ਲੈ ਕੇ ਆਇਆ ਜੀ ਕਿਤਾਬਾਂ ਦਾ, ਜਿੰਨੀਆਂ ਨੇਕੀਆਂ ਮੈਂ ਕੀਤੀਆਂ ਉਹ ਲਿਖਿਆ ਪਿਆ ਹੈ, ਇੱਕ ਨਹੀਂ ਹੈ, ਇੱਕ ਹੁੰਦੀ ਮੈਂ ਦੱਸ ਦਿੰਦਾ, ਮੈਂ ਤਾਂ ਕਿਤਾਬਾਂ ਦੀਆਂ ਕਿਤਾਬਾਂ ਭਰੀਆਂ ਹੋਈਆਂ, ਇੰਨੀਆਂ ਨੇਕੀਆਂ ਮੇਰੇ ਜੀਵਨ ਵਿੱਚ, ਮੈਂ ਕਿਹੜੀ ਕਿਹੜੀ ਕਿਤਾਬ ਤੁਹਾਨੂੰ ਕਾਪੀ ਖੋਲ੍ਹ ਕੇ ਦੱਸਾਂ ਕਿਹੜੀ ਕਿਹੜੀ ਨੇਕੀ ਹੈ। ਰਾਜਾ ਬੜਾ ਵਧੀਆ ਬੰਦਾ ਸੀ। ਰਾਜਾ ਕਹਿੰਦਾ, ਜਿੰਨੀਆਂ ਤੂੰ ਲਿਖੀਆਂ ਹੋਈਆਂ, ਇਸ ਤੋਂ ਇਲਾਵਾ ਕੁਝ ਹੈ? ਇਹ ਬੜਾ ਹੈਰਾਨ ਹੋਇਆ ਕਿ ਇੰਨੀਆਂ ਮੇਰੀਆਂ ਨੇਕੀਆਂ ਆ ਤੇ ਇਹ ਤੋਂ ਇਲਾਵਾ ਮੈਂ ਕੀ ਦੱਸਾਂ, ਕਿ ਜੇ ਇਨਾਮ ਦੇਣਾ ਮੈਨੂੰ ਇਹਨਾਂ ਦੀ ਬਦੌਲਤ ਤੇ ਇਨਾਮ, ਕਿ ਬਹੁਤ ਤੂੰ ਨੇਕੀਆਂ ਕੀਤੀਆਂ, ਬੜੇ ਚੰਗੇ ਕੰਮ ਕੀਤੇ, ਬੜੇ ਪੁੰਨ ਦਾਨ ਕੀਤੇ ਆ, ਜੇ ਦਾਨ ਦੇਣਾ ਤੇ ਜੇ ਕੁਛ ਦੇਣਾ ਮੈਨੂੰ, ਇਨਾਮ ਦੇਣਾ, ਇਹਦੇ ਬਦਲੇ ਦੇ। ਰਾਜਾ ਕਹਿੰਦਾ, ਇਹ ਤੋਂ ਇਲਾਵਾ ਕੁਝ ਹੋਰ ਹੈ? ਇਹ ਬੜਾ ਹੈਰਾਨ ਹੋਇਆ, ਕਹਿੰਦਾ, ਨਹੀਂ ਜੀ, ਇਹ ਤੋਂ ਇਲਾਵਾ ਕੁਝ ਹੋਰ ਨਹੀਂ ਹੈ। ਰਾਜਾ ਕਹਿੰਦਾ, ਫਿਰ ਤੈਨੂੰ ਕੁਝ ਨਹੀਂ ਮਿਲਣਾ। ਇਹ ਬੜਾ ਹੈਰਾਨ। ਰਾਜੇ ਨੇ ਕਿਹਾ ਕਿ ਜਿਹੜੀ ਨੇਕੀ ਤੁਸੀਂ ਕਰਕੇ ਯਾਦ ਰੱਖੀ ਹੋਈ ਹੈ, ਉਹ ਨੇਕੀ ਨੇਕੀ ਨਹੀਂ ਹੁੰਦੀ। ਧਿਆਨ ਦਿਓ, ਜਿਹੜਾ ਤੁਸੀਂ ਚੰਗਾ ਕੰਮ ਕਰ ਲਿਆ ਤੇ ਉਹ ਯਾਦ ਰੱਖ ਲਿਆ ਕਿ ਮੈਂ ਚੰਗਾ ਕੰਮ ਕੀਤਾ, ਮੈਂ ਦਾਨ ਕੀਤਾ, ਮੈਂ ਪੁੰਨ ਕੀਤਾ, ਉਹ ਦਾਨ ਦਾਨ ਨਹੀਂ ਰਹਿੰਦਾ, ਉਹ ਖਤਮ ਹੋ ਜਾਂਦਾ।
ਜ਼ਿਮੀਂਦਾਰ ਕੀ ਕਰਦਾ ਜੀ? ਬੀਜ ਲਾਉਂਦਾ ਧਰਤੀ ਤੇ, ਮੁੜ ਕੇ ਉੱਪਰ ਸੁਹਾਗਾ ਫੇਰਦਾ, ਬੀਜ ਨੂੰ ਲੁਕਾਉਂਦਾ। ਤੇ ਬੀਜ ਨੂੰ ਨਾ ਲੁਕੋਵੇ, ਸੁਹਾਗਾ ਨਾ ਫੇਰੇ, ਤੇ ਉਹ ਬੀਜ ਕਿਸੇ ਨੇ ਕਾਂ ਕਬੂਤਰ ਨੇ ਚੁੱਕ ਕੇ ਲੈ ਜਾਣਾ। ਫਿਰ ਬੈਠੇ ਰਹੋ, ਸਾਲ ਸਾਲ ਬੈਠੇ ਰਹੋ, ਉਸ ਧਰਤੀ ਵਿੱਚੋਂ ਕੋਈ ਵੀ ਤੁਸੀਂ ਕਹਿ ਲਓ ਪੌਦਾ ਨਿਕਲ ਕੇ ਬਾਹਰ ਨਹੀਂ ਆਉਣਾ। ਬੀਜ ਬੀਜਣ ਤੋਂ ਬਾਅਦ ਸੁਹਾਗਾ ਫੇਰਿਆ ਹੀ ਤਾਂ ਜਾਂਦਾ ਕਿ ਮੇਰਾ ਬੀਜਿਆ ਹੋਇਆ ਬੀਜ ਲੁਕ ਜਾਵੇ। ਜਿੰਨਾ ਲੁਕੇਗਾ, ਜਿੰਨੀ ਇਹਨੂੰ ਮਿੱਟੀ ਦੀ ਪਰਤ ਮਿਲੇਗੀ, ਤੇ ਓਨਾ ਇਹਨੇ ਵਧੀਆ ਨਿਕਲ ਕੇ ਬਾਹਰ ਆਉਣਾ ਹੈ। ਜਿੰਨਾ ਤੁਸੀਂ ਪੁੰਨ ਕਰ ਲਿਆ, ਦਾਨ ਕਰ ਲਿਆ, ਭੁੱਲ ਗਏ, ਉਹਦਾ ਫਲ ਮਿਲਣਾ ਹੈ। ਪਰ ਜਿਹੜਾ ਸੁਣਾਈ ਗਏ ਲੋਕਾਂ ਨੂੰ, ਮੈਂ ਦਾਨ ਕੀਤਾ ਜੀ, ਮੈਂ ਪੁੰਨ ਕੀਤਾ, ਉਹ ਕਿਸੇ ਲੇਖੇ ਨਹੀਂ ਰਹਿਣਾ। ਮਾਫ ਕਰਿਓ, ਗੱਲ ਕਹਿਣ ਲੱਗਾ, ਬਰਦਾਸ਼ਤ ਕਰਿਓ। ਅਸੀਂ ਬਹੁਤ ਬੰਦੇ ਦੁਨੀਆ 'ਚ ਦੇਖੇ ਹੋਣੇ ਆ ਜਿਹੜੇ ਗੁਰਦੁਆਰੇ 700-800 ਰੁਪਏ ਦਾ ਪੱਖਾ ਦੇ ਕੇ ਵੀ ਫਰਾ ਤੇ ਨਾਮ ਲਿਖਾ ਦਿੰਦੇ ਆ ਵੀ ਸਾਡੇ ਭਾਪੇ ਦੀ ਯਾਦ ਵਿੱਚ ਪੱਖਾ ਦੇਤਾ ਅਸੀਂ। ਤੁਸੀਂ ਬਹੁਤ ਲੋਕ ਦੇਖੇ ਹੋਣੇ ਆ। ਕੁਰਸੀਆਂ ਦੇਤੀਆਂ ਜੀ ਗੁਰਦੁਆਰੇ, ਕੁਰਸੀਆਂ ਤੇ ਨਾਮ ਲਿਖਾਤਾ। ਮਾਫ ਕਰਿਓ, ਐਸੇ ਵੀ ਪਿੰਡਾਂ ਵਿੱਚ ਮੈਂ ਪਾਲਕੀਆਂ ਸਾਹਿਬ ਦੇਖੀ ਹੈ, ਪਾਲਕੀਆਂ ਸਾਹਿਬ ਤੇ ਵੀ ਨਾਮ ਲਿਖਿਆ ਹੁੰਦਾ। ਇਹ ਪਾਲਕੀ ਸਾਹਿਬ ਅਸੀਂ ਦਿੱਤੀ ਹੈ। ਮਾਫ ਕਰਿਓ, ਗੁਰੂ ਦੀਆਂ ਦਿੱਤੀਆਂ ਚੀਜ਼ਾਂ ਚੋਂ ਮੈਂ ਗੁਰੂ ਨੂੰ ਕੀ ਦੇ ਸਕਦਾ? ਮੇਰੀ ਕੀ ਔਕਾਤ ਹੈ ਮੈਂ ਗੁਰੂ ਨੂੰ ਕੁਝ ਦੇਵਾਂ? ਨਹੀਂ। ਜੇ ਗੁਰੂ ਨੇ ਸਾਨੂੰ ਬਹੁਤ ਕੁਝ ਦਿੱਤਾ ਸੀ, ਉਹਦੇ ਵਿੱਚੋਂ ਕੁਝ ਗੁਰੂ ਘਰ ਲਈ ਦੇ ਰਿਹਾ, ਅਸੀਂ ਇਹ ਨਹੀਂ ਕਹਿਣਾ ਮੈਂ ਗੁਰੂ ਘਰ ਦਾਨ ਕੀਤਾ, ਮੈਂ ਗੁਰੂ ਘਰ ਪੁੰਨ ਕੀਤਾ। ਅਸੀਂ ਇਹ ਕਹਿਣਾ, ਸ਼ੁਕਰਾਨਾ ਪਰਮਾਤਮਾ ਜੀ, ਤੇਰੀਆਂ ਦਿੱਤੀਆਂ ਦਾਤਾਂ ਵਿੱਚੋਂ ਹੀ ਮੈਂ ਤੈਨੂੰ ਕੁਝ ਦਿੱਤਾ, ਨਹੀਂ ਤਾਂ ਮੇਰੀ ਕੋਈ ਔਕਾਤ ਨਹੀਂ ਹੈ। ਉਹ ਰਾਜਾ ਕਹਿੰਦਾ, ਇਹ ਕਿਤਾਬਾਂ ਚੁੱਕ ਲੈ ਜਾ, ਇਹ ਕਿਸੇ ਵੀ ਕੰਮ ਨਹੀਂ ਹੈ, ਇਹ ਨਹੀਂ ਲੇਖੇ ਲੱਗਣੀ ਹੈ। ਰਾਜਾ ਕਹਿੰਦਾ, ਹਾਂ, ਕੋਈ ਯਾਦ ਹੈ ਕੁਛ ਜਿਹੜੀ ਤੂੰ ਨੇਕੀ ਕੀਤੀ ਹੋਵੇ, ਤੈਨੂੰ ਯਾਦ ਨਾ ਹੋਵੇ? ਇਹ ਕਹਿੰਦਾ, ਨਹੀਂ ਜੀ, ਮੈਨੂੰ ਤਾਂ ਕੋਈ ਐਸੀ ਯਾਦ ਨਹੀਂ ਹੈ। ਰਾਜਾ ਕਹਿੰਦਾ, ਤੈਨੂੰ ਇਨਾਮ ਮਿਲਣਾ ਹੈ, ਪਰ ਇੱਕ ਤੇਰੀ ਨੇਕੀ ਕੀਤੀ ਹੋਈ ਤੇ ਇਨਾਮ ਮਿਲਣਾ ਜਿਹੜੀ ਤੈਨੂੰ ਭੁੱਲ ਗਈ। ਕਿਹੜੀ ਭੁੱਲ ਗਈ ਜੀ? ਜਿਹੜੀ ਰਾਹ ਵਿੱਚ ਆਉਣ ਲੱਗੇ ਕੁੱਤੀ ਨੂੰ ਰੋਟੀ ਪਾ ਕੇ ਆਇਆ ਨਾ, ਉਹ ਨਹੀਂ ਲਿਖੀ। ਕਿਉਂਕਿ ਦਿਮਾਗ ਵਿੱਚ ਸੀਗਾ ਕਿ ਰਾਜੇ ਨੇ ਜਾ ਕੇ ਇਨਾਮ ਦੇ ਦੇਣਾ ਹੈ, ਉਹ ਨਹੀਂ ਲਿਖੀ ਕਾਪੀ ਦੇ ਨਾਲ। ਰਾਜਾ ਕਹਿੰਦਾ, ਉਹ ਜਿਹੜੀ ਹੈ ਜਿਹੜੀ ਤੂੰ ਭੁੱਲ ਗਿਆ, ਤੈਨੂੰ ਮੈਂ ਯਾਦ ਕਰਵਾ ਰਿਹਾ। ਕੁੱਤੀ ਨੂੰ ਰੋਟੀ ਪਾਈ, ਤੂੰ ਇਹ ਨਹੀਂ ਲਿਖਿਆ ਕਿ ਮੈਂ ਕੁੱਤੀ ਨੂੰ ਰੋਟੀ ਪਾ ਕੇ ਦਾਨ ਕੀਤਾ, ਕੁੱਤੀ ਦਾ ਆਪਾਂ ਕਹਿ ਲਓ ਕਿ ਮਦਦ ਕੀਤੀ ਹੈ। ਨਹੀਂ, ਉਹ ਜਿਹੜੀ ਨੇਕੀ ਤੂੰ ਭੁੱਲ ਗਿਆ, ਉਹਦੇ ਬਦਲੇ ਤੈਨੂੰ ਇਨਾਮ ਮਿਲਣਾ ਆ। ਤੇ ਪੁੱਤਰ, ਜਿਹੜੀਆਂ ਨੇਕੀਆਂ ਤੂੰ ਲੋਕਾਂ ਨੂੰ ਦੱਸੀ ਜਾਂਦਾ ਜੀ ਮੈਂ 1000 ਰੁਪਇਆ ਦਾਨ ਕਰਤਾ, ਮੈਂ 2000 ਦਾਨ ਕਰਤਾ, ਮੈਂ ਗਰੀਬਾਂ ਦੀ ਮਦਦ ਕਰਦਾ, ਇੱਥੇ ਤਾਂ ਮਾਫ ਕਰਿਓ, ਐਸੇ ਵੀ ਦਾਨੀ ਹੋਏ ਆ ਆਪਣੇ ਆਪ ਨੂੰ ਕਹਾਉਣ ਵਾਲੇ, ਜਿਹੜੇ ਕਿ ਕਿਸੇ ਨੂੰ ਕੰਬਲ ਦੇ ਕੇ 20 ਫੋਟੋਆਂ ਖਿੱਚ ਕੇ ਨੈੱਟ ਤੇ ਪਾ ਦਿੰਦੇ ਆ ਕਿ ਅਸੀਂ ਲੋਕਾਂ ਨੂੰ ਕੰਬਲ ਦਾਨ ਕੀਤੇ। ਐਸੇ ਨਹੀਂ ਕੋਈ ਦਾਨੀ ਹੁੰਦੇ। ਦਾਨੀ ਉਹ ਹੁੰਦਾ ਜਿਹੜਾ ਦਾਨ ਕਰਕੇ, ਪੁੰਨ ਕਰਕੇ ਕਿਸੇ ਨੂੰ ਪਤਾ ਵੀ ਨਾ ਲੱਗਣ ਦੇਵੇ ਕਿ ਮੈਂ ਕਿਸੇ ਦੀ ਮਦਦ ਕੀਤੀ ਹੈ। ਪਰ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਫਿਰਦੇ ਆ ਨਾ, ਅਸੀਂ ਕੰਬਲ ਦਾਨ ਕਰਤੇ ਜੀ, ਅਸੀਂ ਰਾਸ਼ਨ ਦਾਨ ਕਰਤਾ ਜੀ, ਅਸੀਂ ਕੁੜੀਆਂ ਦੇ ਵਿਆਹ ਕਰਤੇ, ਮਾਫ ਕਰਿਓ, ਉਹ ਦਾਨੀ ਨਹੀਂ, ਉਹ ਵਪਾਰੀ ਨੇ।
ਵਪਾਰੀ ਨੇ ਉਹ ਲੋਕ। ਸੋ ਦਾਨ ਕਰਨ ਵਾਲਾ ਰੌਲਾ ਨਹੀਂ ਪਾਉਂਦਾ, ਮਦਦ ਕਰਨ ਵਾਲਾ ਰੌਲਾ ਨਹੀਂ ਪਾਉਂਦਾ, ਉਹ ਛੁਪ ਛਪੀਤੇ ਮਦਦ ਕਰਦਾ ਤਾਂ ਕਿ ਭਾਈ ਦੇਣ ਵਾਲੇ ਦਾ ਵੀ ਪੁੰਨ ਕਿਤੇ ਲੇਖੇ ਲੱਗ ਜਾਵੇ ਤੇ ਲੈਣ ਵਾਲੇ ਨੂੰ ਵੀ ਕੋਈ ਇਹ ਫੀਲ ਨਾ ਹੋਵੇ ਕਿ ਮੈਂ ਕਿਸੇ ਕੋਲੋਂ ਕੁਝ ਮੰਗਿਆ ਹੈ। ਸੋ ਗੁਰੂ ਮਾਲਕ ਨੇ ਸਾਨੂੰ ਇਹ ਕਿਹਾ, ਜੀਵਨ 'ਚ ਚੰਗੇ ਕੰਮ ਕਰ। ਜਿਹੜਾ ਚੰਗੇ ਕੰਮ ਕਰੇਗਾ, ਪਰਮਾਤਮਾ ਦੇ ਘਰ 'ਚ ਪ੍ਰਵਾਨਿਆ ਜਾਏਗਾ, ਤੇ ਜੇ ਮਾੜੇ ਕੰਮ ਕਰੇਗਾ, ਪਰਮਾਤਮਾ ਦੇ ਘਰ 'ਚ ਸ਼ਰਮਿੰਦਾ ਹੋਏਗਾ। ਬੱਚਾ ਚੰਗਾ ਕੰਮ ਕਰੇ, ਕੋਈ ਬਾਹਰੋਂ ਇਨਾਮ ਲੈ ਕੇ ਆਵੇ, ਕੋਈ ਡਿਗਰੀ ਲੈ ਕੇ ਆਵੇ, ਚੌੜਾ ਹੋ ਕੇ ਘਰੇ ਆਉਂਦਾ, ਆਪਣੇ ਮਾਂ ਬਾਪ ਨੂੰ ਕਹਿੰਦਾ ਕਿ ਬਾਪੂ, ਆਹ ਡਿਗਰੀ ਹਾਸਲ ਕੀਤੀ ਹੈ। ਪਰ ਬਾਹਰੋਂ ਕੋਈ ਗਲਤੀ ਕਰਕੇ ਆ ਜਾਵੇ, ਅੱਖਾਂ 'ਚ ਅੱਖਾਂ ਪਾਉਣ ਜੋਗਾ ਨਹੀਂ ਹੁੰਦਾ। ਨਾ ਮਾਂ ਦੇ ਅੱਖਾਂ 'ਚ ਅੱਖਾਂ ਪੈਂਦੀਆਂ, ਨਾ ਪਿਓ ਦੇ ਅੱਖਾਂ 'ਚ ਅੱਖਾਂ ਪੈਂਦੀਆਂ। ਕਿਉਂ? ਉਹ ਕਿ ਕੰਮ ਮਾੜਾ ਕੀਤਾ ਹੈ। ਸੋ ਬਾਬਾ ਫਰੀਦ ਜੀ ਕਹਿੰਦੇ ਕਿ ਫਰੀਦਾ ਜਿਨੀ ਕੰਮੀ ਨਾਹੀ ਗੁਣ, ਜਿਸ ਕੰਮ 'ਚ ਗੁਣ ਨਹੀਂ ਹੈ, ਤੈਨੂੰ ਸ਼ਾਬਾਸ਼ ਨਹੀਂ ਮਿਲਣੀ। ਤੇ ਮੇਰੇ ਮਾਲਕ ਜੀ ਕਹਿੰਦੇ ਤੇ ਕੰਮੜੇ ਵਿਸਾਰ, ਉਹ ਕੰਮ ਨਾ ਕਰ। ਉਹ ਕੰਮ ਕਿਉਂ ਕਰਦਾ ਹੈ? ਕਿਸੇ ਨੂੰ ਗਾਲੀ ਕੱਢਣਾ, ਕਿਸੇ ਨਾਲ ਉੱਚੀ ਬੋਲਣਾ, ਕਿਸੇ ਦੀ ਚੁਗਲੀ ਨਿੰਦਿਆ ਕਰਨੀ, ਇਹ ਕੰਮਾਂ ਦਾ ਗੁਣ ਥੋੜ੍ਹੀ ਹੈ ਜੀ ਕੋਈ। ਤੁਹਾਨੂੰ ਅੱਜ ਤੱਕ ਕੋਈ ਮਿਲਿਆ ਜੀ, ਕੋਈ ਕਥਾਵਾਚਕ ਹੋਵੇ, ਕੋਈ ਰਾਗੀ ਢਾਡੀ ਹੋਵੇ, ਕੋਈ ਚੰਗਾ ਸਾਡਾ ਬਜ਼ੁਰਗ ਹੋਵੇ, ਜੇ ਕਿਸੇ ਨੇ ਕਿਹਾ ਹੋਵੇ, ਜਾਂ ਗੁਰੂ ਗ੍ਰੰਥ ਸਾਹਿਬ ਬੋਲਦੇ ਹੋਣ, ਜਾਂ ਗੀਤਾ ਬੋਲੀ ਹੋਵੇ, ਜਾਂ ਕੁਰਾਨ ਬੋਲੀ ਹੋਵੇ, ਕੋਈ ਵੀ ਧਰਮ ਦਾ ਗ੍ਰੰਥ ਬੋਲਦਾ ਕਿ ਨਿੰਦਿਆ ਕਰਨ ਵਾਲਿਆਂ ਨੂੰ ਹਾਰ ਪੈਣੇ ਆ ਜੀ? ਕੋਈ ਵੀ ਨਹੀਂ ਬੋਲਦਾ। ਜਦੋਂ ਪਤਾ ਹੈ ਕਿ ਨਿੰਦਿਆ ਕਰਨ ਵਾਲੇ ਨੂੰ ਹਾਰ ਨਹੀਂ ਪੈਣੇ, ਫਿਰ ਆਪਾਂ ਨਿੰਦਿਆ ਕਰਨੀ ਛੱਡਦੇ ਨਹੀਂ ਹੈ। ਕਿਤੇ ਲਿਖਿਆ ਹੈ ਜੀ ਝੂਠ ਬੋਲਣ ਵਾਲਿਆਂ ਨੂੰ ਸ਼ਾਬਾਸ਼ ਮਿਲਣੀ ਹੈ, ਉਹ ਝੂਠ ਬੋਲਣਾ ਆਪਾਂ ਫਿਰ ਵੀ ਨਹੀਂ ਛੱਡਦੇ ਜੀ। ਕਿਤੇ ਲਿਖਿਆ ਜੀ ਕਿਸੇ ਦਾ ਮਾੜਾ ਕਰਨ ਵਾਲਿਆਂ ਨੂੰ ਦੁਨੀਆ ਸ਼ਾਬਾਸ਼ ਦੇਵੇਗੀ, ਤੇ ਬੰਦਾ ਮਾੜਾ ਕਰਨਾ ਫਿਰ ਵੀ ਨਹੀਂ ਛੱਡਦਾ। ਮਤਲਬ ਕਿ ਅਸੀਂ ਉਹ ਕੰਮ ਕਰ ਰਹੇ ਹਾਂ ਜਿਨ੍ਹਾਂ ਕੰਮਾਂ ਵਿੱਚ ਗੁਣ ਨਹੀਂ ਹੈ, ਜਿਨ੍ਹਾਂ ਕੰਮਾਂ 'ਚ ਮੈਨੂੰ ਸ਼ਾਬਾਸ਼ ਨਹੀਂ ਮਿਲਣੀ, ਮੈਨੂੰ ਵਾਹ ਵਾਹ ਨਹੀਂ ਮਿਲਣੀ, ਉਹ ਕੰਮ ਮੈਂ ਫਿਰ ਵੀ ਕਰ ਰਿਹਾ ਹਾਂ। ਪਰ ਬਾਬਾ ਫਰੀਦ ਜੀ ਕਹਿੰਦੇ ਉਹ ਕੰਮੜੇ ਛੱਡਣੇ ਪੈਣੇ ਆ। ਫਿਰ ਪਰਮਾਤਮਾ ਦੇ ਘਰ ਵਿੱਚ ਕੀ ਹੈ ਜੀ? ਮਤ ਸ਼ਰਮਿੰਦਾ ਥੀਵਈ, ਫਿਰ ਤੂੰ ਸ਼ਰਮਿੰਦਾ ਨਹੀਂ ਹੋਣਾ। ਸਿਰ ਹਮੇਸ਼ਾ ਉਹ ਝੁਕਾਉਂਦਾ ਹੁੰਦਾ ਜਿਹਨੇ ਗਲਤੀ ਕੀਤੀ ਹੋਵੇ। ਇਮਾਨਦਾਰ ਬੰਦਾ ਪਤਾ ਕੌਣ ਹੁੰਦਾ? ਜਿਹੜਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ। ਕਿਉਂ? ਉਹਨੂੰ ਪਤਾ ਹੈ ਕਿ ਮੈਂ ਇੱਕ ਪੈਸੇ ਦੀ ਬੇਈਮਾਨੀ ਨਹੀਂ ਕੀਤੀ, ਮੈਂ ਕਿਸੇ ਅੱਗੇ ਕਿਉਂ ਝੁਕਾਂ? ਸਮਝੌਤੇ ਉਹ ਬੰਦੇ ਕਰਦੇ ਹੁੰਦੇ, ਝੁਕਦੇ ਉਹ ਹੁੰਦੇ ਆ ਕਿ ਸਮਝੌਤਾ ਕਰ ਲਓ ਜੀ, ਨਿਬੇੜ ਦਿਓ ਜੀ, ਜਿਹੜੇ ਬੰਦੇ ਕਾਣੇ ਹੁੰਦੇ ਆ। ਤੇ ਕਈ ਬੰਦੇ ਐਸੇ ਇਮਾਨਦਾਰ ਹੁੰਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਸਿਰ ਕੱਟਿਆ ਜਾਵੇ, ਕੋਈ ਗੱਲ ਨਹੀਂ, ਪਰ ਇਮਾਨਦਾਰੀ ਦਾ ਪੱਲਾ ਨਹੀਂ ਛੱਡਣਾ। ਤੁਹਾਡੇ ਸਾਹਮਣੇ ਇਤਿਹਾਸ ਦੇ ਵਰਕੇ ਆ। ਕਿਤੇ ਸਮਝੌਤਾ ਕੀਤਾ ਜੀ ਤਾਂ ਤੱਤੀ ਤਵੀ ਤੇ ਬੈਠਣ ਤੋਂ ਪਹਿਲਾਂ ਸਮਝੌਤਾ ਕਰ ਲਓ ਜੀ, ਜਹਾਂਗੀਰ ਨੂੰ ਕਹਿ ਦਿਓ। ਨਹੀਂ, ਬਾਬੇ ਮਤੀ ਦਾਸ ਨੇ ਕਿਹਾ ਕਿ ਬਾਬੇ ਸਤੀ ਦਾਸ ਨੇ ਕਿਹਾ ਸਮਝੌਤਾ ਕਰ ਲਓ, ਕੋਈ ਸਮਝੌਤਾ ਨਹੀਂ ਹੈ। ਆਰਾ ਚਲਾਉਣਾ ਚਲਾ ਦਿਓ, ਕੋਈ ਗੱਲ ਨਹੀਂ। ਸਾਹਿਬਜ਼ਾਦੇ ਦਾ ਕਿਤੇ ਸਮਝੌਤਾ ਹੈ? ਇਹ ਕੰਧਾਂ 'ਚ ਨਾ ਚਿਣੋ ਜੀ, ਅਸੀਂ ਅੰਮ੍ਰਿਤ ਛੱਡ ਦਾਂਗੇ ਜੀ, ਅਸੀਂ ਬਾਅਦ 'ਚੋਂ ਫੇਰ ਅਸੀਂ ਆ ਜਾਵਾਂਗੇ ਜੀ। ਨਹੀਂ, ਕੋਈ ਸਮਝੌਤਾ ਨਹੀਂ ਹੈ। ਇਮਾਨਦਾਰ ਬੰਦਾ ਕਦੇ ਵੀ ਨਹੀਂ ਝੁਕਦਾ, ਉਹ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇਗਾ। ਕਿਉਂ? ਕਿਉਂਕਿ ਉਹਦੇ ਪੱਲੇ ਇਮਾਨਦਾਰੀ ਹੈ। ਤੇ ਬੇਈਮਾਨ ਬੰਦਾ ਹਮੇਸ਼ਾ ਚਾਪਲੂਸੀਆਂ ਕਰੇਗਾ।
ਕਿਉਂਕਿ ਬੇਈਮਾਨ ਬੰਦੇ ਦੇ ਪੱਲੇ ਬੇਈਮਾਨੀ ਹੈ। ਸੋ ਮਾਲਿਕ ਜੀ ਕਹਿੰਦੇ, ਮਤ ਸ਼ਰਮਿੰਦਾ ਥੀਵਈ ਸਾਈਂ ਦੈ ਦਰਬਾਰ। ਪਰਮਾਤਮਾ ਦੇ ਦਰਬਾਰ ਵਿੱਚ ਫੇਰ ਤੂੰ, ਸਤਿਗੁਰ ਕਹਿੰਦੇ, ਕਦੇ ਵੀ ਸ਼ਰਮਿੰਦਾ ਨਹੀਂ ਹੋਏਗਾ ਜੇ ਤੂੰ ਮਾੜਾ ਕੰਮ ਕੋਈ ਕੀਤਾ ਹੀ ਨਹੀਂ ਹੈ। ਤੁਹਾਨੂੰ ਬਹੁਤ ਬੰਦੇ ਐਸੇ ਮਿਲਣਗੇ, ਕਈ ਵਾਰ ਸਾਡੇ ਬੱਚੇ ਹੀ ਘਰ 'ਚ ਗੱਲ ਕਰ ਜਾਂਦੇ ਆ ਕਿ ਜੇ ਮੈਂ ਰੋਂਗ ਨਹੀਂ ਹੈ ਤੇ ਮੈਂ ਝੁਕਣਾ ਨਹੀਂ ਹੈ, ਮੈਂ ਕਿਉਂ ਝੁਕੂੰਗਾ ਭਾਈ? ਝੁਕੇ ਉਹ ਜਿਹੜਾ ਗਲਤ ਹੈ। ਜਦੋਂ ਮੈਂ ਗਲਤੀ ਨਹੀਂ ਕੀਤੀ ਤੇ ਮੈਂ ਕਿਸੇ ਅੱਗੇ ਝੁਕਣਾ ਨਹੀਂ। ਹਾਂ, ਜੇ ਮੈਂ ਗਲਤ ਹਾਂ ਤੇ ਫਿਰ ਮੈਂ ਸਿਰ ਝੁਕਾਵਾਂਗਾ, ਪਰ ਜੇ ਮੈਂ ਗਲਤ ਨਹੀਂ ਹੈ ਫਿਰ ਮੈਂ ਕਿਸੇ ਅੱਗੇ ਨਹੀਂ ਝੁਕਣਾ। ਸੋ ਮਾਲਕ ਜੀ ਕਹਿੰਦੇ, ਜੇ ਤੁਸੀਂ ਮਾੜਾ ਕੰਮ ਨਹੀਂ ਕੀਤਾ, ਫਿਰ ਰੱਬ ਦੇ ਘਰ ਵਿੱਚ ਤੁਸੀਂ ਸ਼ਰਮਿੰਦੇ ਨਹੀਂ ਹੋਵੋਗੇ। ਫਿਰ ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸ਼ੁਭ ਦਿਓ। ਮੈਂ ਕਹਿੰਦਾ ਕਿਸੇ ਕੋਲੋਂ ਨਾ ਪੁੱਛਿਆ ਕਰੋ ਜੀ। ਜਦੋਂ ਸ਼ੀਸ਼ੇ ਮੂਹਰੇ ਖੜ੍ਹਦੇ ਆ ਨਾ, ਆਪਣੇ ਆਪ ਨੂੰ ਪੁੱਛਿਆ ਕਰੋ ਕਿ ਰੱਬ ਨੇ ਮੈਨੂੰ ਇਨਸਾਨ ਬਣਾਇਆ, ਇਨਸਾਨਾਂ ਵਾਲੇ ਮੇਰੇ ਅੰਦਰ ਗੁਣ ਹੈ? ਆਪਣੇ ਆਪ ਨੂੰ ਪੁੱਛੋ ਕਿ ਮੈਂ ਕਿਸੇ ਦਾ ਮਾੜਾ ਤਾਂ ਨਹੀਂ ਕਰਦਾ, ਕਿਸੇ ਦਾ ਬੁਰਾ ਤਾਂ ਨਹੀਂ ਕਰਦਾ, ਕੋਈ ਨਿੰਦਿਆ ਚੁਗਲੀ ਦੀ ਬਾਦੀ ਮੇਰੇ ਵਿੱਚ ਤਾਂ ਨਹੀਂ ਹੈ। ਆਪਣੇ ਆਪ ਨੂੰ ਪੁੱਛੋ। ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਅਮਰਦਾਸ ਪਾਤਸ਼ਾਹ ਨੇ ਕਿਹਾ, ਏ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸ਼ਰੀਰਾ ਜਾ ਤੂੰ ਜਗ ਮੈਂ। ਆਪਣੇ ਆਪ ਨੂੰ ਪੁੱਛੋ ਕਿ ਮੈਂ ਕੋਈ ਐਸਾ ਕੰਮ ਕੀਤਾ ਜਿਹਦੇ ਕਰਕੇ ਰੱਬ ਦੇ ਘਰ 'ਚ ਮੈਨੂੰ ਸ਼ਾਬਾਸ਼ ਮਿਲੇ, ਸਮਾਜ ਮੇਰੇ ਤੇ ਵਾਹ ਵਾਹ ਕਰੇ, ਮੇਰੇ ਮਾਂ ਬਾਪ ਮੇਰੇ ਤੇ ਪ੍ਰਾਊਡ ਫੀਲ ਕਰਨ, ਕਿਤੇ ਮੈਂ ਮਾੜੇ ਕੰਮ ਤਾਂ ਨਹੀਂ ਕਰੀ ਜਾਂਦਾ। ਕੋਈ ਐਸਾ ਕੰਮ ਨਾ ਕਰ ਲਈਏ ਜੀਵਨ 'ਚ ਕਿ ਆਪਣੇ ਨਾਲ ਅੱਖਾਂ ਮਿਲਾਉਣ ਜੋਗੇ ਵੀ ਨਾ ਅਸੀਂ ਰਹੀਏ। ਸੋ ਗੁਰੂ ਮਾਲਿਕ ਜੀ ਕਹਿੰਦੇ, ਮਤ ਸ਼ਰਮਿੰਦਾ ਥੀਵਈ ਸਾਈਂ ਦੈ ਦਰਬਾਰ। ਸੋ ਨੇਕੀ ਕਰੀਏ, ਪੁੰਨ ਕਰੀਏ, ਦਾਨ ਦਈਏ, ਰੌਲਾ ਨਹੀਂ। ਜਿੰਨਾ ਛੁਪਾਓਗੇ ਓਨਾ ਮੇਰਾ ਮਾਲਕ ਦੁੱਗਣਾ ਕਰਕੇ ਮੋੜੇਗਾ। ਦਾਤਾ ਸਤਿਗੁਰ ਕਿਰਪਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।